ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ PSTET 2024 ਦੇ ਸੰਬੰਧ ਵਿੱਚ। ਇੱਕ PSTET ਦੇ ਸੰਬੰਧ ਵਿੱਚ ਬਿਗ ਅਪਡੇਟ ਨਿਕਲ ਕੇ ਆਈ ਹੈ। ਕੀ ਇਹ ਅਪਡੇਟ, ਕਦੋਂ notification ਜਾਰੀ ਹੋਵੇਗਾ, ਕਦੋਂ ਹੋਵੇਗਾ ਪੇਪਰ, ਕੀ ਅਪਡੇਟ ਹੈ? ETT B ਤੇ BEd ਵਾਲੇ ਜ਼ਰੂਰ ਇਸ ਵੀਡੀਓ ਨੂੰ ਵੇਖੋ, ਕਿਉਂਕਿ PSTET ਦੇ ਸੰਬੰਧ ਵਿੱਚ ਇੱਕ ਬਿਗ ਅਪਡੇਟ ਆ ਚੁੱਕੀ ਹੈ, ਤਾਂ ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਟੀਚਿੰਗ ਨਾਲ ਸੰਬੰਧਿਤ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਕੀ ਹੈ ਅੱਜ ਦੀ ਅਪਡੇਟ? ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, PSTET ਜਿਹੜਾ ਲੰਬੇ ਸਮੇਂ ਤੋਂ ਨਹੀਂ ਹੋਇਆ ਤੇ ਜਿਸ ਨੂੰ PSTET ਨੂੰ ਕਰਵਾਉਣ ਲਈ ਪੰਜਾਬ ਯੂਨੀਅਨ, ਜਿਹੜੀ ਟੈਟ ਯੂਨੀਅਨ, ਇਸ ਦੇ ਸੰਘਰਸ਼ ਕਰ ਰਹੀ ਹੈ। ਤਾਂ ਇਸ ਸੰਘਰਸ਼ ਕਰਦਿਆਂ ਕੱਲ੍ਹ, ਅੱਜ 19 ਤਰੀਕ ਦਾ ਜਿਹੜਾ ਹੁੰਦਾ ਪ੍ਰੋਟੈਸਟ ਰੱਖਿਆ ਗਿਆ ਸੀ ਸੰਗਰੂਰ ਦੇ ਵਿੱਚ, ਉਸ ਦੇ ਬਾਰੇ ਵਿੱਚ ਕੀ ਮੰਗਾਂ ਨੇ PSTET ਦੀਆਂ, ਤਾਂ ਤੁਸੀਂ ਵੇਖ ਸਕਦੇ ਹੋ PSTET union ਦੀਆਂ ਜਿਹੜੀਆਂ ਮੰਗਾਂ ਨੇ, PSTET ਦਾ ਜਿਹੜਾ ਜਲਦੀ ਤੋਂ ਜਲਦੀ notification ਜਾਰੀ ਕੀਤਾ ਜਾਵੇ। ਨੰਬਰ 2 ਤੇ PSTET ਦਾ ਪੇਪਰ ਦੇ ਜਿਹੜਾ ਪੋਸਟਾਂ ਤੋਂ ਪਹਿਲਾਂ ਜਿਹੜਾ ਪੇਪਰ ਲਿਆ ਜਾਵੇ। ਨੰਬਰ 3 ਤੇ PSTET ਦਿੱਤੇ ਗਏ ਸਿਲੇਬਸ ਦੇ ਅਨੁਸਾਰ ਲਿਆ ਜਾਵੇ ਤੇ ਨੰਬਰ 4 ਤੇ PSTET ਦਾ ਜਿਹੜਾ ਕੈਲੰਡਰ ਜਾਰੀ ਕੀਤਾ ਜਾਵੇ। ਜਿਵੇਂ ਕਿ ਦੂਜੀਆਂ ਪੋਸਟਾਂ ਬਾਰੇ ਕੈਲੰਡਰ ਜਾਰੀ ਕੀਤੇ ਗਏ ਨੇ, ਤਾਂ ਇਸ ਦਾ ਵੀ ਫਿਕਸ ਕੈਲੰਡਰ ਜਾਰੀ ਕੀਤਾ ਜਾਣਾ ਚਾਹੀਦਾ ਹੈ ਕਿ ਕਦੋਂ ਪੇਪਰ ਲਿਆ ਜਾਣਾ ਹੈ। ਇਹ PSTET ਦੀਆਂ ਜਿਹੜੀਆਂ ਸੀ ਮੰਗਾਂ ਸੀ, ਜਿਸ ਦੇ ਲਈ 19 ਤਰੀਕ ਨੂੰ ਇੱਕ ਜਿਹੜਾ ਪ੍ਰੋਟੈਸਟ ਰੱਖਿਆ ਗਿਆ ਸੀ ਸੰਗਰੂਰ ਦੇ ਵਿੱਚ, ਤਾਂ ਉਹ ਸੰਗਰੂਰ ਦੇ ਵਿੱਚ ਪ੍ਰੋਟੈਸਟ ਨੂੰ ਜਿਹੜਾ ਪੋਸਟਪੋਨ ਕੀਤਾ ਗਿਆ ਹੈ। ਕਿਉਂ ਪੋਸਟਪੋਨ ਕੀਤਾ ਗਿਆ ਹੈ? ਕਿਉਂਕਿ ਹੁਣ ਜਿਹੜਾ ਤੁਸੀਂ ਦੇਖ ਸਕਦੇ ਜੋ ਸੰਗਰੂਰ ਦੇ SSP ਵੱਲੋਂ ਇੱਕ ਮੀਟਿੰਗ ਜਿਹੜੀ ਹੈ ਉਹ ਦਿੱਤੀ ਗਈ ਹੈ। ਮੀਟਿੰਗ ਜਿਹੜੀ ਹੈ, ਇਹ ਮੀਟਿੰਗ 5/8/2024 ਨੂੰ ਸਿੱਖਿਆ ਮੰਤਰੀ ਨਾਲ ਮੀਟਿੰਗ ਕਰਵਾਈ ਜਾਣੀ ਹੈ। ਇਹ ਮੀਟਿੰਗ ਜਿਹੜੀ ਹੈ ਕਿਸਾਨ ਭਵਨ ਚੰਡੀਗੜ੍ਹ ਵਿੱਚ 11 ਵਜੇ ਕਰਵਾਈ ਜਾਣੀ ਹੈ। ਤਾਂ ਇਸ ਲਈ ਜਿਹੜੀ ਇਹ ਜਿਹੜਾ ਪ੍ਰੋਟੈਸਟ ਸੀ 19 ਤਰੀਕ ਦਾ, ਇਸ ਨੂੰ ਪੋਸਟਪੋਨ ਯੂਨੀਅਨ ਵੱਲੋਂ ਪੋਸਟਪੋਨ ਕੀਤਾ ਗਿਆ ਹੈ ਤੇ ਹੁਣ ਉਮੀਦ ਕਰਦੇ ਹਾਂ ਕਿ 5/8/2024 ਨੂੰ ਜਿਹੜਾ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਣ ਜਾ ਰਹੀ ਹੈ, ਇਸ ਮੀਟਿੰਗ ਦੇ ਵਿੱਚ ਜਿਹੜੀ ਹੈ ਇਹ ਬਹੁਤ ਜਲਦੀ ਜਿਹੜਾ PSTET ਦਾ notification ਜਾਰੀ ਕੀਤਾ ਜਾਵੇਗਾ। ਉਮੀਦ ਹੈ ਕਿ ਇਸ ਪੋਜ਼ੀਟਿਵ ਜਿਹੜਾ ਰਿਜ਼ਲਟ ਵੇਖਣ ਨੂੰ ਮਿਲੇਗਾ। 5/8/2024 ਨੂੰ ਜਿਹੜਾ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਣ ਜਾ ਰਹੀ ਹੈ, ਤੇ ਇਸ ਮੀਟਿੰਗ ਦੇ ਵਿੱਚ ਜਿਹੜੇ ਵੀ ਕੈਂਡੀਡੇਟ ਪਹੁੰਚਣਾ ਚਾਹੁੰਦੇ ਨੇ, ਤਾਂ ਇੱਕ ਘੰਟਾ ਪਹਿਲਾਂ ਦੀ ਪਹੁੰਚਣ ਦੀ ਉਹਨਾਂ ਨੂੰ ਟਾਈਮ ਰੱਖਿਆ ਗਿਆ, ਕਿਉਂਕਿ ਉਸ ਦੇ ਵਿੱਚ ਪਹੁੰਚਣ ਲਈ ਪਾਸ ਬਣਾਏ ਜਾਣੇ ਹਨ ਅਤੇ ਪਾਸ 'ਤੇ ਟਾਈਮ ਲੱਗ ਸਕਦਾ। ਇਸ ਲਈ 11 ਵਜੇ ਦਾ ਟਾਈਮ ਹੈ ਅਤੇ ਘੱਟੋ ਘੱਟ ਇੱਕ ਘੰਟਾ ਪਹਿਲਾਂ ਪਹੁੰਚਣ ਦੀ ਜਿਹੜੀ ਇੱਥੇ ਅਪੀਲ ਕੀਤੀ ਗਈ ਹੈ। ਇਸ ਲਈ ਜਿਹੜਾ ਪ੍ਰੋਟੈਸਟ ਸੀ 19 ਤਰੀਕ ਦਾ, ਤਾਂ ਉਸ ਨੂੰ ਜਿਹੜਾ ਪੋਸਟਪੋਨ ਇੱਕ ਵਾਰੀ ਕਰ ਦਿੱਤਾ ਗਿਆ ਹੈ, ਤਾਂ ਇਸ ਦੀ ਜਿਹੜੀ ਅਗਲੀ ਮੀਟਿੰਗ ਜਿਹੜੀ ਹੈ ਸਿੱਖਿਆ ਮੰਤਰੀ ਨਾਲ ਰੱਖੀ ਗਈ ਹੈ, ਜੋ ਕਿ ਇੱਕ ਪੋਜ਼ੀਟਿਵ ਰਿਜ਼ਲਟ ਵੇਖਣ ਨੂੰ ਮਿਲੇਗਾ ਅਤੇ ਬਹੁਤ ਜਲਦੀ ਜਿਹੜਾ PSTET ਦਾ ਜਿਹੜਾ notification ਆਏਗਾ। PSTET ਦਾ notification ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ। ਅਤੇ ਪੋਸਟਾਂ ਆਪਾਂ ਜਿਵੇਂ ਕਿ ਜਾਣਦੇ ਹਾਂ, ਮਾਸਟਰ ਕੇਡਰ ਦੀਆਂ ਪੋਸਟਾਂ ਆਉਣ ਵਾਲੀਆਂ ਨੇ ਅਤੇ ਮਾਸਟਰ ਕੇਡਰ ਦੀਆਂ ਪੋਸਟਾਂ ਤੋਂ ਪਹਿਲਾਂ ਜਿਹੜਾ PSTET ਨੂੰ ਲੈਣ ਦੀ ਜਿਹੜੀ ਗੱਲ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ, ਅਤੇ ਸਿਲੇਬਸ ਵੀ ਪੁਰਾਣੇ ਸਿਲੇਬਸ ਦੇ ਵਿੱਚੋਂ ਹੀ ਪੇਪਰ ਲਿਆ ਜਾਣਾ ਚਾਹੀਦਾ ਹੈ। ਤਾਂ ਇੱਕ ਕੈਲੰਡਰ ਜਾਰੀ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਹੜਾ ਟੈਟ ਦਾ ਪੇਪਰ ਹੈ 2 ਸਾਲ 1.5 ਸਾਲ ਤੱਕ ਹੁੰਦਾ ਨਹੀਂ। ਪਿਛਲਾ ਫਰਵਰੀ ਮਾਰਚ 2023 ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਅਜੇ ਤੱਕ ਪੇਪਰ ਨਹੀਂ ਹੋਇਆ। ਤਾਂ ਇਸ ਲਈ ਇੱਕ ਦਾ ਕੈਲੰਡਰ ਜਾਰੀ ਕੀਤਾ ਜਾਣਾ ਚਾਹੀਦਾ ਹੈ। ਇਹ ਯੂਨੀਅਨ ਦੀਆਂ ਮੰਗਾਂ ਨੇ, ਜਿਸ ਲਈ ਪ੍ਰੋਟੈਸਟ ਕੀਤਾ ਜਾਣਾ ਸੀ 19 ਤਰੀਕ ਦਾ, ਪਰ ਉਸ ਨੂੰ ਪੋਸਟਪੋਨ ਕੀਤਾ ਗਿਆ। ਤਾਂ ਹੁਣ ਜਿਹੜੀ ਸਿੱਖਿਆ ਮੰਤਰੀ ਨਾਲ ਜਿਹੜੀ ਉਹ ਮੀਟਿੰਗ ਰੱਖੀ ਗਈ ਹੈ। 8 ਤਰੀਕ, 5 ਤਰੀਕ ਦੀ ਮੀਟਿੰਗ ਹੈ। 5/8/2024 ਨੂੰ ਕਿਸਾਨ ਭਵਨ ਚੰਡੀਗੜ੍ਹ ਵਿੱਚ ਇਹ ਮੀਟਿੰਗ ਹੋਵੇਗੀ। ਤਾਂ ਉਮੀਦ ਹੈ ਕਿ ਬਹੁਤ ਜਲਦੀ ਜਿਹੜਾ PSTET ਦਾ notification ਜਿਹੜਾ ਉਹ ਜਾਰੀ ਹੋਵੇਗਾ, ਵੇਖਣ ਨੂੰ ਮਿਲੇਗਾ। ਇਹ ਸੀ ਅੱਜ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਟੀਚਿੰਗ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।